ਸਰ, ਮੇਰੇ ਨਾ ਬੇਟੇ ਦੇ ਡੋਰ ਲੱਗ ਗਈ। ਅਸੀਂ ਰਸਤੇ 'ਚ ਜਾ ਰਹੇ ਸੀਗੇ ਤਾਂ ਚਾਈਨਾ ਡੋਰ ਉੱਡੀ ਜਾਂਦੀ ਸੀ ਅਤੇ ਉਹ ਸਾਰੇ ਮੇਰੇ ਬੇਟੇ ਦੇ ਆਹ ਚੀਜ਼ ਵੀ ਹੋ ਗਿਆ।
ਕਿੰਨਾ ਕੁ ਚੋਟ ਵਗੈਰਾ ਲੱਗੀ ਹੈ?
ਕਾਫੀ ਹੋ ਗਏ ਆ, ਉੱਪਰਲਾ ਹਿੱਸਾ ਉੱਪਰ ਅਤੇ ਥੱਲੇ ਵਾਲਾ ਥੱਲੇ ਹੋ ਗਿਆ ਸੀ।
ਸਟਿਚਿੰਗ ਵਗੈਰਾ ਹੋਈ?
ਹਾਂਜੀ, ਹੈਗੇ 8-10 ਟਾਂਕੇ ਹੈਗੇ ਆ ਲੱਗੇ ਹੋਏ।
10 ਸਟਿਚਿੰਗ ਹੈ।
ਹਾਂਜੀ।
ਕੀ ਕਹੋਗੇ ਜੀ ਅੱਜ ਕੱਲ੍ਹ ਜਿਹੜੇ ਚਾਈਨਾ ਡੋਰ ਦੇ ਵਰਤ
ਵੀ ਸਰਕਾਰ ਨੂੰ ਰੋਕਣਾ ਚਾਹੀਦਾ ਇਸ ਚੀਜ਼ ਨੂੰ, ਐਂ ਵੀ ਲੋਕਾਂ ਦੀਆਂ ਜਾਨਾਂ ਨਾਲ ਐਂ ਖੇਡਦੇ ਆ, ਆਪਦਾ ਤਾਂ ਇੰਜੋਏ ਕਰਦੇ ਆ, ਪਰ ਦੂਜਿਆਂ ਦੀ ਜਾਨ ਦਾਅ 'ਤੇ ਲੱਗ ਜਾਂਦੀ ਆ। ਬੰਦੇ ਨੂੰ ਸੋਚਣਾ ਚਾਹੀਦਾ ਥੋੜ੍ਹਾ ਬਹੁਤਾ।
ਆਮ ਜਿਹੜੇ ਬੱਚੇ ਪਤੰਗ ਉਡਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਵੀ ਬੱਚਿਆਂ ਨੂੰ ਰੋਕਣਾ ਚਾਹੀਦਾ ਇਸ ਚੀਜ਼ ਤੋਂ, ਠੀਕ ਹੈ ਨਾ। ਸਰਕਾਰ ਨੂੰ ਪਹਿਲੀ ਗੱਲ ਤਾਂ ਇਸ ਚੀਜ਼ 'ਤੇ ਪਾਬੰਦੀ ਲਾਉਣੀ ਚਾਹੀਦੀ ਆ ਵੀ ਜਾਨ ਦਾ ਖਤਰਾ, ਜਦੋਂ ਤੁਰੇ ਜਾਂਦੇ ਕੀ ਪਤਾ ਕਿੱਥੋਂ ਕਿਹੜੇ ਪਾਸਿਓਂ ਆ ਜਾਣੀ ਡੋਰ, ਇਹ ਪਤਾ ਹੀ ਨਹੀਂ ਲੱਗਦਾ ਹੈਗਾ, ਨਾ ਤਾਂ ਦਿਖਦੀ ਆ।
ਬੇਟਾ ਨਾ ਮੇਰਾ ਜਾ ਰਿਹਾ ਸੀਗਾ, ਰੋਡ 'ਤੇ ਜਾ ਰਹੇ ਸੀਗੇ, ਉਹ ਚਾਈਨਾ ਡੋਰ ਸਾਹਮਣੇ ਆ ਗਈ ਕਿਤੇ ਅਤੇ ਉਹ ਐਂ ਆ ਤੁਹਾਨੂੰ ਐਂ ਆ ਬੁੱਲ ਪੱਟ ਗਏ। ਭੈਣ ਸੀ ਨਾਲ ਮੇਰੀ ਅਤੇ ਉਹਨਾਂ ਦੇ ਬਹੁਤ ਸੱਟਾਂ ਸੁੱਟਾਂ ਵੱਜੀਆਂ।
ਕਿੱਦਾਂ ਕੰਡੀਸ਼ਨ ਕਿੱਦਾਂ ਜੀ?
ਕੰਡੀਸ਼ਨ ਤਾਂ ਹੈ ਤਾਂ ਟਾਂਕੇ ਲੱਗੇ ਸਾਰੇ ਇੱਥੇ ਆ, ਸਾਰੇ ਅੱਖਾਂ ਦੇ ਉੱਤੇ ਵੀ ਹੈਗੇ ਜੀ।
ਚਾਈਨਾ ਡੋਰ ਦੇ ਕੇਸ ਬਹੁਤ ਜ਼ਿਆਦਾ ਆ ਰਹੇ, ਕੀ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਤਾਂ ਇਹੀ ਦੇਣਾ ਚਾਹੁੰਦੇ ਵੀ ਇਹਨਾਂ ਨੂੰ ਬੰਦ ਕਰਨਾ ਚਾਹੀਦਾ, ਵੀ ਨਾ ਨਹੀਂ ਵਰਤੋਂ ਕਰਨੀ ਚਾਹੀਦੀ ਚਾਈਨਾ ਡੋਰ ਦੀ।
ਕਾਫੀ ਬੱਚੇ ਨੂੰ ਗਿਰਿਆ ਜਾਂ ਕਿੱਦਾਂ ਹੋਰ ਸੱਟਾਂ ਸੁੱਟਾਂ ਲੱਗੀ?
ਨਹੀਂ, ਗਿਰੇ ਤਾਂ ਨਹੀਂ ਗਈ ਅਤੇ ਬਸ ਉਹ ਮੂੰਹ 'ਤੇ ਉੱਤੇ ਹੀ ਹੈ, ਸਕੂਟਰੀ ਰੁਕ ਗਈ ਸੀਗੀ ਉਹ।
ਬੱਚੇ ਦਾ ਨੁਕਸਾਨ
ਬੱਚੇ ਦਾ ਨੁਕਸਾਨ ਕਿੰਨਾ ਕੁ ਹੋਇਆ ਜੀ?
ਬੱਚੇ ਦੇ ਤਾਂ ਵਾਹਵਾ ਟਾਂਕੇ ਲੱਗੇ ਆ ਬੁੱਲਾਂ 'ਤੇ, ਇੱਥੇ ਆਹ ਇੱਥੇ ਹੈਗੇ ਆ, ਆਹ ਉੱਪਰ ਅੱਖ ਦੇ ਉੱਤੇ ਜੀ।
ਪੱਗ ਬੰਨੀ?
ਪੱਗ ਬੰਨੀ ਸੀ?
ਪੱਗ ਬੰਨੀ ਵੀ ਸੀਗੀ, ਪੱਗ ਬੰਨੀ ਕਰਕੇ ਤਾਂ ਉੱਪਰ ਬਚਾਅ ਹੋ ਗਿਆ, ਵੈਸੇ ਤਾਂ ਪੱਗ ਵੀ ਚੀਰੀ ਗਈ ਫਟ।
ਐਮਰਜੈਂਸੀ ਵਿੱਚ ਕੇਸ ਆਇਆ ਜੀ, ਕਾਫੀ ਗੰਭੀਰ ਹਾਲਤ ਵਿੱਚ, ਅਤੇ ਉਹਦਾ ਚਾਈਨਾ ਜੋ ਉਹਨਾਂ ਦੇ ਮੁਤਾਬਕ, ਦੱਸਣ ਦੇ ਮੁਤਾਬਕ ਚਾਈਨਾ ਡੋਰ ਦੇ ਨਾਲ ਇਹ ਹਾਦਸਾ ਹੋਇਆ ਵਾ। ਅਤੇ ਆਪਣੇ ਇਹ ਲੜਕਾ ਜਾ ਰਿਹਾ ਸੀਗਾ ਅਤੇ ਰਸਤੇ 'ਚ ਕੋਈ ਪਤੰਗਬਾਜ਼ੀ ਕਰ ਰਿਹਾ ਸੀ ਅਤੇ ਉਸ ਵਿੱਚ ਉਲਝ ਕੇ ਇਹਨੂੰ ਕਾਫੀ ਗੰਭੀਰ ਰੂਪ ਨਾਲ ਕੱਟ ਲੱਗਿਆ ਵਾ, 10 ਸਟਿਚਸ ਲੱਗੇ ਆ ਜੀ। ਅਤੇ ਅਸੀਂ ਤਾਂ ਇਹੀ ਕਵਾਂਗੇ ਜੋ ਸਰਕਾਰ ਦੀਆਂ ਗਾਈਡਲਾਈਨਸ ਆ ਕਿ ਇੱਕ ਚਾਈਨਾ ਡੋਰ 'ਚ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਆਪਣੇ ਆਪ ਨੂੰ ਇਸ ਤੋਂ ਬਚਾਅ ਕਰਨਾ ਚਾਹੀਦਾ, ਨਾ ਇਹਦਾ ਵਰਤੋਂ ਨਹੀਂ ਕਰਨੀ ਚਾਹੀਦੀ। ਬਾਕੀ ਤਾਂ ਹਜੇ ਪਬਲਿਕ ਨੂੰ ਇਸ ਬਾਰੇ ਹਰ ਵਾਰ ਹਰ ਸਾਲ ਕਿਹਾ ਜਾਂਦਾ ਵਾ, ਉਹਨਾਂ ਨੂੰ ਇਸ ਚੀਜ਼ ਤੋਂ ਦੂਰ ਰਹਿਣਾ ਚਾਹੀਦਾ।
ਕਾਫੀ ਨੁਕਸਾਨ ਹੁੰਦਾ ਜੀ ਚਾਈਨਾ ਡੋਰ ਦਾ ਜੀ।
ਜਾਨਲੇਵਾ ਹੈ ਜੀ, ਤੁਹਾਡੇ ਸਾਹਮਣੇ ਜਿਸ ਤਰ੍ਹਾਂ ਤੁਸੀਂ ਹੁਣ ਦੇਖਿਆ ਵਾ, 10 ਟਾਂਕੇ ਬੱਚੇ ਦੇ ਲੱਗੇ ਆ, 10 ਸਟਿਚਸ ਲੱਗੇ ਆ, ਅਤੇ ਆਪਣੇ ਆਪ ਹੀ ਕੱਲ੍ਹ ਨੂੰ ਕਿਸੇ ਲਈ ਇਹ ਜਾਨਲੇਵਾ ਵੀ ਹੋ ਸਕਦਾ ਹੈ।
ਤੇ ਕਿਤੇ ਨਾ ਕਿਤੇ ਖੁਦ ਵੀ ਸਮਾਜ ਨੂੰ ਆਪਦੀ ਜ਼ਿੰਮੇਵਾਰੀ ਸਮਝਣੀ ਚਾਹੀਦੀ।
ਉਹ ਤਾਂ ਹੈ ਹੀ ਹੈ ਜੀ, ਸਮਾਜ ਨੂੰ ਆਪ ਹੀ ਜਦੋਂ ਵਾਰ-ਵਾਰ ਜੀ ਹਰ ਵੇਲੇ ਇਹਦਾ ਪ੍ਰਚਾਰ ਹੋ ਰਿਹਾ ਵੀ ਕਿ ਚਾਈਨਾ ਦੀਆਂ ਥਿੰਗਸ ਤੋਂ ਦੂਰ ਰਹੋ, ਚਾਈਨਾ ਡੋਰ ਤੋਂ ਦੂਰ ਰਹੋ, ਨਾ ਇਹਦਾ ਹੀ ਪ੍ਰਯੋਗ ਕਰੋ, ਤਾਂ ਪਰ ਸਮਾਜ ਨੂੰ ਆਪਣੀ ਵੀ ਜ਼ਿੰਮੇਵਾਰੀ, ਕੁਛ ਨੈਤਿਕ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਜੀ।